ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਵਪਾਰ ਵਿੱਚ ਪੈਸੇ ਦੀ ਲੈਣ ਦੇਣ ਸੰਬੰਧੀ ਕਾਨੂੰਨ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਵਿੱਚ ਅੱਜ ਹਾਜ਼ਰ ਨੇ ਐਡਵੋਕੇਟ ਅਭਿਨਵ ਨੰਦਾ ਜੀ। ਨੰਦਾ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ।
Thank you sir. ਮੇਰੇ ਵੱਲੋਂ ਸਾਰੇ ਦੇਖਣ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਇਸ ਦੇ ਨਾਲ ਹੀ ਆਪਣੇ ਪ੍ਰੋਗਰਾਮ ਦਾ ਜਿਹੜਾ ਸਿਲਸਿਲਾ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਵਕੀਲ ਸਾਹਿਬ, ਸਾਡੇ ਦਰਸ਼ਕਾਂ ਨੂੰ ਆਹ ਦੱਸੋ ਕਿ ਜਿਹੜੇ ਪੈਸੇ ਦੇ ਵਿੱਚ, ਜਿਹੜਾ ਵਪਾਰ ਦੇ ਵਿੱਚ ਪੈਸਾ ਹੈ, ਉਸ ਦੀ ਕਾਨੂੰਨ ਮੁਤਾਬਕ ਕੀ ਪਰਿਭਾਸ਼ਾ ਹੈ ਜੀ?
ਦੇਖੋ ਵਕੀਲ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ ਵਪਾਰ, ਵਪਾਰ ਇੱਕ ਬੜਾ ਖੂਬਸੂਰਤ ਸ਼ਬਦ ਹੈ। ਦੁਨੀਆ ਦੇ ਵਿੱਚ ਸਾਰੇ ਇਨਸਾਨ ਅੱਜ ਆਪਣੇ ਵਪਾਰ ਤੇ ਨੌਕਰੀਆਂ 'ਚ ਹੀ ਉਲਝੇ ਹੋਏ ਆ। ਜਦੋਂ ਆਪਾਂ ਵਪਾਰ ਦੀ ਗੱਲ ਕਰਦੇ ਹਾਂ, ਵਪਾਰ ਦਾ ਇਹ ਮਤਲਬ ਹੈ ਜਦੋਂ ਆਪਾਂ ਕਿਸੇ ਵੀ ਕੰਪਨੀ ਨਾਲ ਕੋਈ ਗੁੱਡਸ, ਮਾਲ ਖਰੀਦਦੇ ਵੇਚਦੇ ਹਾਂ ਜਾਂ ਫਿਰ ਅਸੀਂ ਕਿਸੇ ਕੰਪਨੀ ਦੀ ਕੋਈ ਸਰਵਿਸਿਜ਼ ਹਾਇਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਨੂੰ ਇਹ ਦੇਖਣਾ ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਕਿ ਆਪਾਂ ਜਿਸ ਕੰਪਨੀ ਨਾਲ ਡੀਲ ਕਰ ਰਹੇ ਹਾਂ, ਉਹ ਆਪਣੇ ਆਪ ਨੂੰ ਕਿਹੜੀ ਪਰਿਭਾਸ਼ਾ 'ਚ ਲੈ ਕੇ ਆਉਂਦੇ ਆ। ਪ੍ਰਾਈਵੇਟ ਲਿਮਟਿਡ ਹੈ, ਲਿਮਟਿਡ ਹੈ, ਪਾਰਟਨਰਸ਼ਿਪ ਹੈ, ਸੋਲ ਪ੍ਰੋਪਰਾਈਟਰਸ਼ਿਪ ਹੈ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸ ਰਹੇ ਹੋ ਸਾਡੇ ਦਰਸ਼ਕਾਂ ਨੂੰ ਕਿ ਇਹਦੇ ਵਿੱਚ ਜਦ ਵੀ ਅਸੀਂ ਵਪਾਰ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਕੋਈ ਵਪਾਰੀ ਹੈ ਜਾਂ ਕੋਈ ਕੰਪਨੀ ਹੈ, ਉਸ ਨੂੰ ਦੇਖਿਆ ਜਾਂਦਾ ਹੈ ਪ੍ਰਾਈਵੇਟ ਲਿਮਟਿਡ ਹੈ ਜਾਂ ਲਿਮਟਿਡ ਹੈ। ਇਸ ਦੇ ਨਾਲ ਲੱਗਦਾ ਹੀ ਜਿਹੜਾ ਸਾਡਾ ਅਗਲਾ ਸਵਾਲ ਹੈ ਦਰਸ਼ਕਾਂ ਦੇ ਲਈ, ਉਹ ਹੈ ਕਿ ਵੱਖ-ਵੱਖ ਤਰ੍ਹਾਂ ਦੇ, ਜਿੱਦਾਂ ਤੁਸੀਂ ਸਾਨੂੰ ਦੱਸਿਆ ਕਿ ਵਪਾਰੀ ਹਨ ਜਾਂ ਕੰਪਨੀ ਹਨ ਜਾਂ ਕੋਈ ਇੰਡੀਵਿਜੂਅਲ ਹੈ, ਉਹ ਲਈ ਕਾਨੂੰਨ ਵੀ ਵੱਖ-ਵੱਖ ਤਰ੍ਹਾਂ ਦੇ ਹੈ ਕਿ ਸਾਰਿਆਂ ਲਈ ਇੱਕੋ ਹੀ ਜਿਹੜਾ ਕਾਨੂੰਨ ਉਹ ਲਾਗੂ ਹੁੰਦਾ? ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ। ਇਹਦੇ ਵਿੱਚ ਦੇਖੋ ਜੀ, ਜਿਹਦੇ ਜਿੱਦਾਂ ਆਪਾਂ ਆਪਣੇ ਆਪ ਨੂੰ ਪਰਿਭਾਸ਼ਾ ਕਰਕੇ ਡਿਫਰੈਂਟ ਕੈਟਾਗਰੀ ਦੇ ਵਿੱਚ ਲੈ ਕੇ ਆਉਂਦੇ ਹਾਂ ਵਪਾਰ ਨੂੰ, ਕਾਨੂੰਨ ਵੀ ਉਹਨਾਂ ਦੇ ਉਹਦੇ ਮੁਤਾਬਿਕ ਵੱਖਰਾ ਹੈ। ਕੰਪਨੀ ਦਾ ਜਦੋਂ ਆਪਾਂ ਗੱਲ ਕਰਦੇ ਹਾਂ, ਪ੍ਰਾਈਵੇਟ ਲਿਮਟਿਡ ਹੋਵੇ, ਲਿਮਟਿਡ ਹੋਵੇ, ਇਹਦੇ ਵਿੱਚ ਕੰਪਨੀ ਦਾ ਐਕਟ ਦੇ ਮੁਤਾਬਿਕ ਅਸੀਂ ਰੂਲ ਐਂਡ ਗਵਰਨ ਹੁੰਦੇ ਆ। ਇਹਦੇ ਵਿੱਚ ਸਾਡੀ ਜਿਹੜੀ ਵਪਾਰ ਸੰਬੰਧੀ ਕੰਪਨੀ ਹੈ, ਉਹਨਾਂ ਦੀ ਰਜਿਸਟ੍ਰੇਸ਼ਨ ਕੰਪਨੀ ਲਾਅ ਦੇ ਮੁਤਾਬਿਕ ਹੋਊਗੀ, ਪਾਰਟਨਰਸ਼ਿਪ ਦੀ ਪਾਰਟਨਰਸ਼ਿਪ ਐਕਟ ਦੇ ਮੁਤਾਬਿਕ ਹੋਊਗੀ, ਸੋਲ ਪ੍ਰੋਪਰਾਈਟਰ ਦੀ ਸੋਲ ਪ੍ਰੋਪਰਾਈਟਰਸ਼ਿਪ ਦੇ ਨਾਲ ਹੋਊਗੀ। ਇਹਦੇ ਮੁਤਾਬਿਕ ਹੀ ਜਦੋਂ ਆਪਾਂ ਪੈਸਿਆਂ ਦੀ ਲੈਣ ਦੇਣ ਬਾਰੇ ਗੱਲ ਕਰਦੇ ਹਾਂ, ਇਹਦੇ ਵਿੱਚ ਜਦੋਂ ਆਪਾਂ ਕਿਸੇ ਤੋਂ ਕੋਈ ਪੈਸੇ ਲੈਣੇ ਆ, ਆਪਾਂ ਕਿਸੇ ਨੂੰ ਮਾਲ ਵੇਚਿਆ, ਬਿੱਲ ਦੇ ਥਰੂ ਵੇਚਿਆ, ਉਹਦੇ ਵਿੱਚ ਉਹਨਾਂ ਦਾ ਕਾਨੂੰਨ ਵੀ ਵੱਖਰਾ ਹੋ ਜਾਂਦਾ। ਇਹਦੇ ਵਿੱਚ ਅੱਜ ਲੇਟੈਸਟ ਲਾਅ ਜਿਹੜਾ ਆਪਾਂ ਕਹਿੰਦੇ, ਇਹਨੂੰ ਆਪਾਂ ਕਹਿੰਦੇ ਕਮਰਸ਼ੀਅਲ ਐਕਟ। ਕਮਰਸ਼ੀਅਲ ਐਕਟ ਦੇ ਵਿੱਚ ਕਮਰਸ਼ੀਅਲ ਕੋਰਟਸ ਆ ਜਿਹੜੀਆਂ, ਉਹ ਸਰਕਾਰ ਵੱਲੋਂ ਵੱਖਰੀਆਂ ਬਣਾਈਆਂ ਗਈਆਂ। ਜਦੋਂ ਆਪਾਂ ਪੈਸੇ ਦੀ ਰਿਕਵਰੀ ਕਰਨੀ ਆ, ਉਹ ਆਪਾਂ ਸਿਵਲ ਸੂਟ ਦੇ ਵਿੱਚ ਜਾਣਾ। ਇੱਦਾਂ ਹੀ ਕੰਪਨੀ ਦੇ ਵਿੱਚ ਇੱਕ ਬਹੁਤ ਪਰਿਭਾਸ਼ਾ ਬਣਾ ਕੇ ਇੱਕ ਸੈਪਰੇਟ ਕੋਰਟ ਬਣਾਈ ਗਈ ਹੈ MSME ਦੀ। ਇਹ ਹੁੰਦੀ ਹੈ ਜੀ Micro Small Medium Industries Act ਦੇ ਮੁਤਾਬਿਕ ਇਹ ਟ੍ਰਿਬਿਊਨਲ ਬਣਾਏ ਗਏ ਆ MSME ਦੇ। ਜਿਹੜੇ MSME ਦੇ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਾਉਂਦੇ ਆ ਉਦਯੋਗ ਐਂਟਰਪ੍ਰਾਈਜ਼ਸ ਦੇ ਵਿੱਚ, ਉਹ ਇਸ MSME court ਦੇ ਵਿੱਚ ਜਾ ਸਕਦੇ।
ਜਿੱਦਾਂ ਤੁਸੀਂ ਬੜੇ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਇੱਕ ਜਿਹੜਾ ਸੋਲ ਪ੍ਰੋਪਰਾਈਟਰ ਹੁੰਦਾ, ਕਹਿਣ ਦਾ ਭਾਵ ਕਿ ਇੱਕ ਜਿਹੜਾ ਇਕੱਲਾ ਵਿਅਕਤੀ ਜਿਹੜਾ ਆਪਣਾ ਵਪਾਰ ਚਲਾਉਂਦਾ ਹੈ।
ਹਾਂਜੀ।
ਸਭ ਤੋਂ ਪਹਿਲਾਂ ਆਪਾਂ ਇੱਕ ਇਕੱਲੇ ਵਿਅਕਤੀ ਤੋਂ ਗੱਲ ਸ਼ੁਰੂ ਕਰਦੇ ਹਾਂ। ਜਦ ਇੱਕ ਇਕੱਲਾ ਵਿਅਕਤੀ ਕੋਈ ਵਪਾਰ ਕਰਦਾ ਹੈ, ਜਦ ਉਸਨੇ ਕਿਸੇ ਨੂੰ ਪੈਸੇ ਦੇਣੇ ਹਨ, ਪਹਿਲੀ ਗੱਲ, ਜਾਂ ਪੈਸੇ ਕਿਸੇ ਤੋਂ ਲੈਣੇ ਹਨ ਵਪਾਰ ਵਿੱਚ, ਕਿਹੜੀਆਂ ਇਹੋ ਜਿਹੀਆਂ ਗੱਲਾਂ ਦਾ ਉਹਨੂੰ ਉਸ ਵੇਲੇ ਖਿਆਲ ਰੱਖਣਾ ਚਾਹੀਦਾ ਹੈ ਕਿ ਤਾਂ ਕਿ ਉਸ ਨੂੰ ਕੋਰਟ ਤੱਕ ਜਾਣਾ ਹੀ ਨਾ ਪਵੇ ਜੀ?
ਹਾਂਜੀ, ਇਹਦੇ ਵਿੱਚ ਜਦੋਂ ਵੀ ਇੱਕ ਇਨਸਾਨ ਆਪਣੀ ਸੋਲ ਪ੍ਰੋਪਰਾਈਟਰਸ਼ਿਪ ਦੇ ਵਿੱਚ ਕੋਈ ਵਪਾਰ ਕਰ ਰਿਹਾ, ਸੋਲ ਪ੍ਰੋਪਰਾਈਟਰਸ਼ਿਪ ਦੇ ਵਿੱਚ ਦੇਖੋ ਜੀ, ਕੋਈ ਉਹਨੇ ਦੁਕਾਨ ਬਣਾਈ ਹੈ, ਕਰਿਆਨੇ ਦੀ ਦੁਕਾਨ ਹੀ ਮੰਨ ਲਓ, ਕੋਈ ਫਰਨੀਚਰ ਸ਼ਾਪ ਹੈ, ਜਾਂ ਫਿਰ ਆਪਾਂ ਕਹਿੰਦੇ ਹਾਂ ਕੋਈ ਜਵੈਲਰ ਹੈ, ਜਿਹੜਾ ਕੁਝ ਵੀ ਕੋਈ ਵੀ ਮਾਲ ਆਪਣਾ ਵੇਚ ਰਿਹਾ, ਸਭ ਤੋਂ ਪਹਿਲਾਂ ਜੀ ਇਹਦਾ ਅਧਿਕਾਰ ਹੋਣਾ ਚਾਹੀਦਾ ਉਹਦੇ ਕੋਲ ਸਰਕਾਰ ਦੇ ਮੁਤਾਬਿਕ ਆਪਣੇ ਟੈਕਸ ਮੁਤਾਬਿਕ ਆਪਣੀ GST registration ਹੋਣੀ ਚਾਹੀਦੀ ਹੈ। ਜਿੱਥੇ GST ਹੈ, ਜਿੱਥੇ ਵੈਟ ਹੈ, ਉਹਨੂੰ ਵੈਟ ਰਜਿਸਟਰ ਹੋਣਾ ਚਾਹੀਦਾ। ਉਹਦੇ ਮੁਤਾਬਿਕ ਸਭ ਤੋਂ ਪਹਿਲੀ ਗੱਲ ਹੁੰਦੀ ਹੈ ਜਿਹੜੇ ਉਹ ਬਿੱਲ ਕੱਟਦੇ ਆ, ਬਿੱਲ ਰੇਸ ਕਰਦੇ ਆ, ਇਹਨੂੰ ਇਨਵੋਇਸ ਵੀ ਕਿਹਾ ਜਾਂਦਾ। ਬਕਾਇਦਾ ਉੱਤੇ ਨੰਬਰ ਪਿਆ ਹੋਵੇ, ਇਨਵੋਇਸ ਨੰਬਰ ਕੀ ਹੈ, ਨਾਲ ਉਹਦਾ GST ਜਾਂ ਵੈਟ ਨੰਬਰ ਉਹਦੇ ਤੇ ਪ੍ਰਿੰਟ ਹੋਵੇ ਕਿ ਜਿਹੜਾ ਉਹ ਤੋਂ ਮਾਲ ਲੈ ਰਿਹਾ ਉਹਨੂੰ ਪਤਾ ਹੋਵੇ ਕਿ ਤੁਸੀਂ GST ਜਾਂ ਵੈਟ ਦੇ ਵਿੱਚ ਰਜਿਸਟਰ ਹੋ ਜਾਂ ਨਹੀਂ ਹੋ। ਇਹਦੇ ਵਿੱਚ ਬੜੀ ਇੱਕ ਗੱਲ ਹੈ ਕਿ ਤੁਸੀਂ ਆਪਣਾ ਪੈਨ ਨੰਬਰ ਨਹੀਂ ਰਜਿਸਟਰ ਆਪਣਾ ਪ੍ਰਿੰਟ ਕਰਾਉਣਾ, ਤੁਸੀਂ GST number print ਕਰਾਉਣਾ। ਉਹਦੇ ਨਾਲ ਤੁਸੀਂ ਜਦੋਂ ਵੀ ਕੋਈ ਮਾਲ ਵੇਚਦੇ ਹੋ, ਤੁਸੀਂ ਲੈਣ ਵਾਲੇ ਨੂੰ ਆਪਣਾ ਉਹਦਾ ਬਿੱਲ ਰੇਸ ਕਰੋਗੇ। ਹੁਣ ਜਦੋਂ ਤੁਸੀਂ ਕਹਿੰਦੇ ਹੋ ਕਿ ਮੈਂ ਪੈਸੇ ਉਹ ਤੋਂ ਲੈਣੇ ਆ, ਮਾਲ ਤੁਸੀਂ ਦੇ ਦਿੱਤਾ, ਬਿੱਲ ਤੁਸੀਂ ਰੇਸ ਕੀਤਾ, ਹੁਣ ਤੁਸੀਂ ਉਹਦੇ ਤੋਂ ਪੈਸੇ ਲੈਣੇ ਆ, ਜੇ ਤਾਂ ਉਹ ਨਗਦ ਪੈਸੇ ਦੇ ਦਿੰਦਾ ਠੀਕ ਹੈ, ਜੇ ਨਹੀਂ ਦਿੰਦਾ ਤਾਂ ਤੁਸੀਂ ਉਧਾਰ ਤੇ ਮਾਲ ਵੇਚਦੇ ਹੋ, ਫਿਰ ਤੁਸੀਂ ਉਹਦੇ ਵਿੱਚ ਆਉਂਦੇ ਹੋ, ਸੂਟ ਫॉर ਰਿਕਵਰੀ ਦੇ ਵਿੱਚ ਆਉਂਦੇ ਹੋ, ਇਹ ਸਿਵਲ ਡਿਸਪਿਊਟ ਬਣ ਜਾਂਦਾ। ਤੁਸੀਂ ਉਹ ਤੋਂ ਚੈੱਕ ਵੀ ਲੈ ਸਕਦੇ ਹੋ। ਤੁਸੀਂ ਬਿੱਲ ਰੇਸ ਕਰੋਗੇ ਤੇ ਪੈਸੇ ਲੈਣ ਦੇ ਤੁਹਾਨੂੰ ਉਹਦਾ ਸੌਖਾ ਰਹੂਗਾ।
ਇਸ ਦੇ ਨਾਲ ਲੱਗਦਾ ਇੱਕ ਹੋਰ ਸਾਡਾ ਸਵਾਲ ਹੈ ਜੀ ਕਿ ਜਦ ਅਸੀਂ ਕਿਸੇ ਵਿਅਕਤੀ ਨੂੰ ਪੈਸੇ ਦਿੰਦੇ ਹਾਂ ਜਾਂ ਕੋਈ ਵਪਾਰ ਦੇ ਵਿੱਚ ਚੀਜ਼ ਦਿੱਤੀ ਹੈ, ਤਾਂ ਉਹਦੀ ਜਿਹੜੀ ਰਸੀਦ ਲੈਣੀ ਕਿੰਨੀ ਕੁ ਜ਼ਰੂਰੀ ਹੈ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਇਹਦੀ ਬੜਾ ਵਧੀਆ ਤੁਹਾਡਾ ਸਵਾਲ ਹੈ। ਰਸੀਦ ਲੈਣਾ ਬਹੁਤ ਜ਼ਰੂਰੀ ਹੈ ਜੀ। ਇਹਨੂੰ ਤੁਸੀਂ ਸਮਝ ਲਓ ਕਿ ਕੰਪਲਸਰੀ ਸਮਝ ਲਓ।
ਠੀਕ ਹੈ ਜੀ।
ਤੁਸੀਂ ਜਦੋਂ ਵੀ ਕਿਸੇ ਤੋਂ ਪੈਸੇ ਦੇਣੇ ਆ ਜਾਂ ਲੈਣੇ ਆ, ਉਹਦੀ ਰਸੀਦ ਬਕਾਇਦਾ ਬਣਾਓ, ਉੱਤੇ ਰੈਵਨਿਊ ਸਟੈਂਪ ਲਗਾਓ, ਜੇ ਹੋ ਸਕੇ, ਜੇ ਕੋਸ਼ਿਸ਼ ਕਰੋ ਤਾਂ ਕੋਈ ਨਾ ਕੋਈ ਗਵਾਹ ਵੀ ਉਹ 'ਚ ਪਾਓ, ਜੇ ਗਵਾਹ ਦਾ ਜਿਹਦੇ ਸਾਹਮਣੇ ਤੁਸੀਂ ਪੈਸੇ ਦੀ ਲੈਣ ਦੇਣ ਕੀਤੀ ਆ।
ਇਹ ਤਾਂ ਗੱਲ ਸੀਗੀ ਜੇ ਕੋਈ ਇੱਕ ਆਮ ਵਿਅਕਤੀ ਜਿਹੜਾ ਜਿਹਨੂੰ ਆਪਾਂ ਸੋਲ ਪ੍ਰੋਪਰਾਈਟਰ ਕਹਿੰਦੇ ਹਾਂ ਕਿ ਉਹ ਆਪਣਾ ਵਪਾਰ ਕਰਦਾ ਹੈ, ਤਾਂ ਉਸ ਨੂੰ ਕਿਹੜੀਆਂ ਗੱਲਾਂ ਦਾ ਮੁੱਖ ਤੌਰ 'ਤੇ ਖਿਆਲ ਰੱਖਣਾ ਪਊਗਾ। ਅੱਗੇ ਆਪਾਂ ਗੱਲ ਕਰਦੇ ਹਾਂ ਜੀ ਕੰਪਨੀਆਂ ਦੀ।
ਹਾਂਜੀ।
ਜਦ ਕਿਸੇ ਕੰਪਨੀ ਨਾਲ ਕਿਸੇ ਵਿਅਕਤੀ ਨੇ ਡੀਲ ਕਰਨਾ ਹੈ ਜਾਂ ਕੋਈ ਵਪਾਰ ਕਰਨਾ ਹੈ, ਉਸ ਵਿਅਕਤੀ ਨੂੰ ਕਿਹੜੀ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਹਾਂਜੀ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਾਂ ਤਾਂ ਕੰਪਨੀ ਵਾਲਾ ਮਾਲ ਵੇਚ ਰਿਹਾ ਜਾਂ ਇੱਕ ਆਮ ਇਨਸਾਨ ਮਾਲ ਖਰੀਦ ਰਿਹਾ, ਗੁੱਡਸ ਖਰੀਦ ਰਿਹਾ, ਉਹ ਕੰਪਨੀ ਤੋਂ ਵੀ ਲੈ ਸਕਦਾ, ਸੋਲ ਪ੍ਰੋਪਰਾਈਟਰ ਵੀ ਲੈ ਸਕਦਾ।
ਠੀਕ ਹੈ ਜੀ।
ਸਭ ਤੋਂ ਮੇਨ ਉਹਨੂੰ ਇਹ ਹੋਣਾ ਚਾਹੀਦਾ ਕਿ ਜਦੋਂ ਵੀ ਉਹ ਤੋਂ ਉਹ ਬਿੱਲ ਜ਼ਰੂਰ ਲਵੇ ਜਿਹੜਾ ਉਹਨੇ ਮਾਲ ਖਰੀਦਿਆ। ਉਹਦੇ ਨਾਲ ਉਹਦੀ ਵੈਲਿਊ ਵੀ ਹੋਊਗੀ, ਉਹਦਾ ਟੈਕਸ ਕਿੰਨਾ ਪੇ ਕਰ ਰਿਹਾ, ਉਹਦੀ ਵੈਲਿਊ ਕਿੰਨੀ ਦੇ ਰਿਹਾ, ਟੋਟਲ ਅਮਾਉਂਟ ਜਿੰਨੇ ਉਹਨੇ ਪੈਸੇ ਦਿੱਤੇ ਆ ਉਸੇ ਅਮਾਉਂਟ ਦਾ ਬਿੱਲ ਲੈਣਾ ਚਾਹੀਦਾ, ਨਾ ਘੱਟ ਨਾ ਵੱਧ।
ਠੀਕ ਹੈ ਜੀ। ਇਹ ਅਸੀਂ ਕਈ ਵਾਰ ਆਮ ਤੌਰ 'ਤੇ ਸਮਾਜ ਵਿੱਚ ਦੇਖਦੇ ਹਾਂ, ਜਦ ਵੀ ਕੋਈ ਵਪਾਰਿਕ ਜਿਹੜੀ ਟ੍ਰਾਂਜੈਕਸ਼ਨ ਹੁੰਦੀ ਹੈ ਜਾਂ ਅਸੀਂ ਕਿਸੇ ਤੋਂ ਪੈਸੇ ਲੈਣ ਦੇਣ ਹੁੰਦੇ ਹਾਂ, ਉਹ ਜਿਹੜਾ ਇੱਕ ਚੈੱਕ ਦੇ ਦਿੱਤਾ ਜਾਂਦਾ ਹੈ।
ਹਾਂਜੀ।
ਥੋੜ੍ਹਾ ਜਿਹਾ ਇਹਦੇ ਬਾਰੇ ਵੀ ਜਾਣਕਾਰੀ ਵਧਾਓ ਸਾਡੇ ਦਰਸ਼ਕਾਂ ਦੀ ਕਿ ਜਦ ਕਿਸੇ ਵਿਅਕਤੀ ਤੋਂ ਤੁਸੀਂ ਚੈੱਕ ਲੈਣਾ ਹੈ ਜਾਂ ਕਿਸੇ ਨੂੰ ਚੈੱਕ ਦੇਣਾ ਹੈ, ਉਹ ਕਿਹੜੇ ਹਾਲਾਤਾਂ ਦੇ ਵਿੱਚ ਚੈੱਕ ਲੈਣਾ ਚਾਹੀਦਾ ਜਾਂ ਦੇਣਾ ਚਾਹੀਦਾ, ਇੱਕ ਗੱਲ। ਦੂਜੀ ਗੱਲ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਖਾਸ ਤੌਰ ਤੇ ਖਿਆਲ ਰੱਖਣਾ ਕਿ ਜਿਹੜਾ ਚੈੱਕ ਦੀ ਉਹ ਦੁਰਵਰਤੋਂ ਨਾ ਬਾਅਦ 'ਚੋਂ ਹੋ ਸਕੇ।
ਹਾਂਜੀ, ਇਹਦੇ ਵਿੱਚ ਸਭ ਤੋਂ ਮੇਨ ਮੁੱਖ ਗੱਲ ਜਿਹੜੀ ਤੁਸੀਂ ਰੱਖਣੀ ਹੈ, ਜਦੋਂ ਵੀ ਤੁਸੀਂ ਕਿਸੇ ਨੂੰ ਚੈੱਕ ਦਿੰਦੇ ਆ, ਇੱਕ ਗੱਲ ਨੋਟ ਕਰੋ, ਉਹਦੀ ਫੋਟੋਕਾਪੀ ਕਰਾ ਕੇ ਉਹ ਆਪਣੇ ਕੋਲ ਸਾਂਭ ਕੇ ਰੱਖੋ।
ਠੀਕ ਹੈ ਜੀ।
ਉਹਦੇ ਜੇ ਹੋ ਸਕੇ ਤੇ ਜਿਹਨੂੰ ਦੇ ਰਹੇ ਹੋ ਉਸ ਫੋਟੋਕਾਪੀ ਤੇ ਉਹਦੀ ਰਿਸੀਵਿੰਗ ਵੀ ਲਓ।
ਠੀਕ ਹੈ ਜੀ। ਠੀਕ ਹੈ ਜੀ।
ਫੋਟੋਕਾਪੀ ਕਰਾਉਣ ਦਾ ਇਹ ਮਕਸਦ ਆ ਕਿ ਤੁਸੀਂ ਚੈੱਕ ਦੀ ਕਿਹੜੀ ਹਾਲਾਤਾਂ 'ਚ ਦਿੱਤੇ ਆ, ਤੁਸੀਂ ਉਹਨੂੰ ਪੂਰਾ ਭਰ ਕੇ ਦਿੱਤਾ, ਤੁਸੀਂ ਉਹਨੂੰ ਅੱਧਾ ਭਰਿਆ, ਤੁਸੀਂ ਸਾਈਨ ਕੀਤਾ, ਕਿਹੜੀ ਡੇਟ ਪਾਈ ਆ, ਕਿ ਕੱਲ ਨੂੰ ਉਹਦਾ ਦੁਰਵਰਤੋਂ ਇਹ ਨਾ ਹੋ ਸਕੇ ਕਿ ਤੁਸੀਂ ਕਿਸੇ ਨਾਂ ਤੇ ਦਿੱਤਾ, ਤੁਸੀਂ ਖਾਲੀ ਦੇ ਦਿੱਤਾ, ਉਹਨੇ ਨਾਂ ਭਰ ਕੇ ਆਪਣਾ ਲਾਤਾ, ਤੁਸੀਂ ਅਮਾਉਂਟ ਨਹੀਂ ਲਿਖਿਆ, ਉਹਨੇ ਅਮਾਉਂਟ ਭਰ ਕੇ ਲਾਤਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਤੁਸੀਂ ਖਾਲੀ ਚੈੱਕ ਦਿੰਦੇ ਹੋ, ਤੁਸੀਂ ਉਹਦੀ ਫੋਟੋਕਾਪੀ ਕਰਕੇ ਉਹਦੀ ਰਿਸੀਵਿੰਗ ਲੈ ਕੇ ਆਪਣੇ ਕੋਲ ਜ਼ਰੂਰ ਰੱਖੋ। ਦੂਜੀ ਗੱਲ ਆਂਦੀ, ਜਦੋਂ ਅਸੀਂ ਚੈੱਕ ਆਪਣੇ ਬੈਂਕ ਅਕਾਊਂਟ ਦੇ ਵਿੱਚ ਪ੍ਰੈਜ਼ੈਂਟ ਕਰਦੇ ਹਾਂ, ਇਹਦੇ ਵਿੱਚ ਜੇ ਤਾਂ ਤੁਹਾਡਾ ਬੈਂਕ ਚੈੱਕ ਜਿਹੜਾ ਹੈ ਉਹ ਬਾਊਂਸ ਹੋ ਜਾਂਦਾ। ਬਾਊਂਸ ਹੋਣ ਦਾ ਮਤਲਬ ਕਿ ਤੁਹਾਡੇ ਬੈਂਕ ਦੇ ਵਿੱਚ ਉਹ ਪੈਸੇ ਕ੍ਰੈਡਿਟ ਨਹੀਂ ਹੁੰਦੇ। ਇਹਦੇ ਵਿੱਚ ਦੋ ਗੱਲਾਂ ਦੇ ਸੂਰਤ ਦੇ ਵਿੱਚ ਇਹ ਹੁੰਦਾ, ਜਾਂ ਤਾਂ ਫੰਡਸ ਇਨਸਫੀਸ਼ੀਐਂਟ ਹੋਵੇ, ਜਿਸ ਬੰਦੇ ਨੇ ਚੈੱਕ ਤੁਹਾਨੂੰ ਡਰਾ ਕੀਤਾ ਮਤਲਬ ਉਹਦੇ ਖਾਤੇ 'ਚ ਉਨੀ ਰਕਮ ਮੌਜੂਦ ਨਹੀਂ ਹੈ। ਦੂਜੀ ਗੱਲ, ਕਦੇ-ਕਦੇ ਕੀ ਹੁੰਦਾ ਕਿ ਬੈਂਕ ਦੀ ਗਲਤੀ ਤੋਂ ਵੀ ਚੈੱਕ ਬਾਊਂਸ ਹੋ ਜਾਂਦਾ। ਜੇ ਬੈਂਕ ਦੀ ਗਲਤੀ ਤੋਂ ਚੈੱਕ ਬਾਊਂਸ ਹੋ ਗਿਆ ਤੇ ਬੈਂਕ ਉਸ ਗੱਲ ਦਾ ਲਾਇਬਲ ਹੈ। ਜੇ ਤਾਂ ਡਰਾਅਰ ਦੇ ਖਾਤੇ ਦੇ ਵਿੱਚ ਉਹ ਰਕਮ ਮੌਜੂਦ ਨਹੀਂ ਹੈ, ਫਿਰ ਜਿਹਨੇ ਤੁਹਾਨੂੰ ਚੈੱਕ ਦਿੱਤਾ ਉਹ ਲਾਇਬਲ ਹੈ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਮੁਤਾਬਿਕ।
ਜਿੱਦਾਂ ਗੱਲ ਚੱਲੀ ਇਹ ਤਾਂ ਸੀਗੀ ਜੀ, ਜਦ ਚੈੱਕ ਕੋਈ ਕਿਸੇ ਵਿਅਕਤੀ ਨੂੰ ਕੋਈ ਵਿਅਕਤੀ ਦਿੰਦਾ ਹੈ ਤਾਂ ਉਸ ਸੰਬੰਧ ਵਿੱਚ ਸਾਨੂੰ ਕਿਹੜੀਆਂ ਗੱਲਾਂ ਦਾ ਖਾਸ ਤੌਰ 'ਤੇ ਖਿਆਲ ਰੱਖਣਾ ਚਾਹੁੰਦਾ ਹੈ। ਬਹੁਤ ਸਾਰੇ ਵਾਰੀ ਯਾਰ ਅਸੀਂ ਇਹ ਵੀ ਦੇਖਦੇ ਹਾਂ ਕਿ ਜਦ ਵੀ ਕੋਈ ਵਪਾਰ ਦੇ ਵਿੱਚ ਲੈਣ ਦੇਣ ਹੁੰਦਾ ਹੈ ਤਾਂ ਉਹ ਜਿਹੜਾ ਲੈਣ ਦੇਣ ਹੁੰਦਾ ਉਹ ਨਕਦ ਪੈਸਿਆਂ ਨਾਲ ਹੁੰਦਾ ਹੈ। ਕੀ ਕਾਨੂੰਨ ਮੁਤਾਬਕ ਅਸੀਂ ਨਕਦ ਪੈਸੇ ਦੇ ਕੇ ਲੈਣ ਦੇਣ ਕਰ ਸਕਦੇ ਹਾਂ? ਤਾਂ ਜੇ ਕਰ ਸਕਦੇ ਹਾਂ ਤਾਂ ਇਹਦੇ ਸੰਬੰਧਿਤ ਕੀ ਹਦਾਇਤਾਂ ਹਨ ਸਰਕਾਰ ਵੱਲੋਂ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਇਹਦੇ ਵਿੱਚ ਜਦੋਂ ਅਸੀਂ ਨਗਦ ਪੈਸਿਆਂ ਦੀ ਗੱਲ ਕਰਦੇ ਹਾਂ, ਕੈਸ਼ ਦੀ ਮਤਲਬ, ਤੇ ਇਹਦੇ ਵਿੱਚ ਇਹ ਹੈ ਕਿ ਸਭ ਤੋਂ ਵੱਡੀ ਅੱਜ ਜਿਹੜੀ ਮੌਜੂਦਾ ਹਾਲਾਤਾਂ ਦੇ ਵਿੱਚ ਇੱਕ ਗਾਈਡਲਾਈਨ ਹੈ ਸਰਕਾਰ ਵੱਲੋਂ ਕਿ ਤੁਸੀਂ ਕਿਸੇ ਨੂੰ ਵੀ 2 ਲੱਖ ਤੋਂ ਉੱਤੇ ਕੈਸ਼ ਨਹੀਂ ਦੇ ਸਕਦੇ ਕਿਸੇ ਸੂਰਤ ਦੇ ਵਿੱਚ ਵੀ। ਜੇ ਤੁਸੀਂ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾਉਂਦੇ ਹੋ ਤੇ 50,000 ਤੋਂ ਉੱਤੇ ਤੁਹਾਡਾ ਪੈਨ ਕਾਰਡ ਤਾਂ ਲੱਗਦਾ ਹੀ ਲੱਗਦਾ। ਅੱਜ ਕੱਲ੍ਹ ਪੈਨ ਕਾਰਡ ਸਾਰੇ ਬੈਂਕਾਂ ਨਾਲ ਅਟੈਚ ਆ, ਪਰ ਤੁਸੀਂ ਕਿਸੇ ਵੀ ਸੂਰਤ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਇਨਸਾਨ ਨੂੰ, ਕਿਸੇ ਕੰਪਨੀ ਨੂੰ 2 ਲੱਖ ਤੋਂ ਉੱਤੇ ਕੈਸ਼ ਦੀ ਪੇਮੈਂਟ ਨਹੀਂ ਕਰ ਸਕਦੇ। ਉਦੋਂ ਉੱਤੇ ਤੁਸੀਂ ਕੋਈ ਵੀ ਪੇਮੈਂਟ ਕਰਨੀ ਹੈ, ਤੁਹਾਨੂੰ ਆਪਣੇ ਬੈਂਕ ਰਾਹੀਂ ਟ੍ਰਾਂਜੈਕਸ਼ਨ ਕਰਨੀ ਪੈਣੀ ਹੈ।
ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਿਆ ਕਿ ਸਰਕਾਰ ਨੇ ਇੱਕ ਜਿਹੜੀ ਆ ਲਿਮਿਟ ਬਣਾਈ ਹੋਈ ਹੈ ਕਿ 2 ਲੱਖ ਤੋਂ ਉੱਤੇ ਕਿਸੇ ਵੀ ਹਾਲਾਤ ਦੇ ਵਿੱਚ ਕਿਸੇ ਵਿਅਕਤੀ ਨੂੰ ਜਿਹੜੀ ਤੁਸੀਂ ਪੇਮੈਂਟ ਨਹੀਂ ਕਰ ਸਕਦੇ।
ਹਾਂਜੀ ਸਰ।
ਐਦਾਂ ਹੀ ਕੋਈ ਲਿਮਿਟ ਜਿਹੜੀ ਆ ਸਾਡੇ ਬੈਂਕ ਖਾਤੇ ਨਾਲ ਵੀ ਸੰਬੰਧਿਤ ਹੈ ਕਿ ਜਿਹੜਾ ਤੁਸੀਂ ਇੰਨੇ ਪੈਸੇ ਹੀ ਕੈਸ਼ ਕਢਾ ਸਕਦੇ ਹੋ ਜਾਂ ਇੰਨੇ ਪੈਸੇ ਹੀ ਇੱਕ ਦਿਨ ਦੇ ਕੈਸ਼ ਜਮ੍ਹਾਂ ਕਰਾ ਸਕਦੇ ਹੋ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ ਸਰ, ਜਦੋਂ ਆਪਾਂ ਗੱਲ ਕਰਦੇ ਹਾਂ ਪੈਸੇ ਜਮ੍ਹਾਂ ਕਰਾਉਣ ਦੀ, ਜਦੋਂ ਅਸੀਂ ਗੱਲ ਕਰਦੇ ਹਾਂ ਪੈਸੇ ਜਮ੍ਹਾਂ ਕਰਾਉਣ ਦੀ, ਇਹਦੇ ਵਿੱਚ ਕੋਈ ਇਹ ਲਿਮਿਟ ਨਹੀਂ ਹੈ ਕਿ ਤੁਸੀਂ ਇੱਕ ਦਿਨ ਦੇ ਵਿੱਚ ਇੱਕ ਸਰਟਨ ਅਮਾਉਂਟ ਹੀ ਜਮ੍ਹਾਂ ਕਰਾ ਸਕਦੇ ਹੋ।
ਕੰਡੀਸ਼ਨ ਇਹ ਹੈ ਕਿ ਜਦੋਂ ਤੁਹਾਡਾ ਬੈਂਕ ਅਕਾਊਂਟ ਜੇ ਤਾਂ ਪੈਨ ਕਾਰਡ ਨਾਲ ਲਿੰਕਡ ਹੈ, ਫਿਰ ਤਾਂ ਤੁਸੀਂ ਜਿੰਨੀ ਮਰਜ਼ੀ ਪੇਮੈਂਟ ਜਮ੍ਹਾਂ ਕਰਾ ਦਿਓ। ਜੇ ਤੁਹਾਡਾ ਬੈਂਕ ਅਕਾਊਂਟ ਪੈਨ ਕਾਰਡ ਨਾਲ ਨਹੀਂ ਲਿੰਕਡ ਹੈ ਤੇ 50,000 ਤੋਂ ਥੱਲੇ ਹੀ ਜਮ੍ਹਾਂ ਕਰਾ ਸਕਦੇ ਹੋ। ਜੇ ਤੁਸੀਂ 50,000 ਤੋਂ ਉੱਤੇ ਜਮ੍ਹਾਂ ਕਰਾਓਗੇ, ਮਤਲਬ 49,000 ਤੋਂ ਉੱਤੇ ਜਮ੍ਹਾਂ ਕਰਾਓਗੇ, ਤਾਂ ਤੁਹਾਡਾ ਪੈਨ ਕਾਰਡ ਤੁਹਾਨੂੰ ਆਪਣੇ ਬੈਂਕ ਨੂੰ ਦੇਣਾ ਪੈਣਾ। ਤੇ ਜਦੋਂ ਅਸੀਂ ਵਿਡਰਾਅ ਦੀ ਗੱਲ ਕਰਦੇ ਹਾਂ, ਵਿਡਰਾਅ ਦੀ ਗੱਲ ਜਦੋਂ ਅਸੀਂ ਕਰਦੇ ਹਾਂ, ਹਰ ਪ੍ਰਾਈਵੇਟ ਬੈਂਕ ਜਾਂ ਸਰਕਾਰੀ ਬੈਂਕ ਦਾ ਇੱਕ ਆਪਣੀ ਸੈੱਟ ਲਿਮਿਟ ਆ ਕਿ ਤੁਸੀਂ ਇੱਕ ਦਿਨ ਦੇ ਵਿੱਚ ਓਨੇ ਪੈਸੇ ਵਿਡਰਾਅ ਕਰ ਸਕਦੇ ਹੋ। ਹੁਣ ਜਦੋਂ ਅਸੀਂ ਵਿਡਰਾਅ ਦੀ ਗੱਲ ਕਰਦੇ ਹਾਂ, ਵਿਡਰਾਅ ਕਰਨ ਦੇ ਵੀ ਦੋ ਤਰੀਕੇ ਆ। ਇੱਕ ਅੱਜ ਕੱਲ੍ਹ ਆਪਾਂ ATM card ਤੋਂ, ATM machine ਤੋਂ ਵੀ ਵਿਡਰਾਅ ਕਰ ਸਕਦੇ ਹਾਂ। ਇੱਕ ਆਪਾਂ ਚੈੱਕ ਦੇ ਕੇ ਆਪਣੇ ਬੈਂਕ ਤੋਂ ਸੈਲਫ ਦੇ ਅਕਾਊਂਟ 'ਚੋਂ ਵਿਡਰਾਅ ਕਰ ਸਕਦੇ ਹਾਂ। ਜਦੋਂ ਅਸੀਂ ATM ਦੀ ਗੱਲ ਕਰਦੇ ਹਾਂ, ATM ਦੇ ਵਿੱਚ ਹਰ ਬੈਂਕ ਨੇ ਇੱਕ ਲਿਮਿਟ ਬਣਾਈ ਹੋਈ ਹੈ। ਕਿਸੇ ਬੈਂਕਾਂ ਨੇ 25,000 ਬਣਾਈ ਹੈ, ਕਿਸੇ ਬੈਂਕ ਨੇ 35,000 ਬਣਾਈ ਹੈ। ਤੁਸੀਂ ਪਰ ਡੇ ਦੇ ਵਿੱਚ ਪਰ ਟ੍ਰਾਂਜੈਕਸ਼ਨ ਇੰਨੇ ਪੈਸੇ ਵਿਡਰਾਅ ਕਰ ਸਕਦੇ ਹੋ।
ਇਹ ਜਿੱਦਾਂ ਤੁਸੀਂ ਸਾਨੂੰ ਦੱਸਿਆ ਕਿ ਜਦ ਅਸੀਂ ਕਿਸੇ ਨਾਲ ਵਪਾਰਕ ਲੈਣ ਦੇਣ ਕਰਦੇ ਹਾਂ ਤਾਂ ਉਸ ਸੰਬੰਧੀ ਕੋਈ ਮਸਲਾ ਹੋ ਜਾਂਦਾ ਹੈ ਜਾਂ ਪੈਸੇ ਦੀ ਲੈਣ ਦੇਣ ਦੀ ਰੁਕਾਵਟ ਆ ਜਾਂਦੀ ਹੈ, ਤਾਂ ਜਿਹੜਾ ਪੀੜਤ ਵਿਅਕਤੀ ਹੈ ਉਹ ਜਿਹੜਾ ਹੈ ਜਾਂ ਤਾਂ ਕਮਰਸ਼ੀਅਲ ਕੋਰਟ ਦੇ ਵਿੱਚ ਜਾ ਸਕਦਾ ਹੈ ਜੀ, ਜਾਂ ਫਿਰ ਜਿਹੜਾ ਹੈਗਾ ਤੁਸੀਂ ਦੱਸਿਆ ਜੀ ਕਿ MSME ਦੇ ਵਿੱਚ ਜਾ ਸਕਦਾ ਹੈ, ਜਾਂ ਫਿਰ ਲੋਕ ਅਦਾਲਤ ਵਿੱਚ ਜਾ ਸਕਦਾ। ਸਭ ਤੋਂ ਪਹਿਲੇ ਸਾਡੇ ਦਰਸ਼ਕਾਂ ਨੂੰ ਆਹ ਦੱਸੋ ਕਿ ਲੋਕ ਅਦਾਲਤ ਦੇ ਵਿੱਚ ਕਿਹੜੇ ਹਾਲਾਤਾਂ ਦੇ ਵਿੱਚ ਵਿਅਕਤੀ ਜਿਹੜਾ ਜਾ ਕੇ ਆਪਣੀ ਜਿਹੜੀ ਹੈ ਪੈਸੇ ਕਿਸੇ ਤੋਂ ਲੈਣ ਦੇ ਲਈ ਆਪਣੀ ਫਰਿਆਦ ਕਰ ਸਕਦਾ ਜੀ?
ਹਾਂਜੀ, ਲੋਕ ਅਦਾਲਤ ਦੇ ਵਿੱਚ ਉਹ ਵਿਅਕਤੀ ਜਾ ਸਕਦਾ ਜਿਹੜਾ ਉੱਥੇ ਆਪਣੀ ਕੰਪਨੀ ਨਾਲ ਜਿਹੜਾ ਰਜਿਸਟਰਡ ਹੈ। ਇਹਦੇ ਵਿੱਚ ਇਹ ਹੈ ਕਿ ਜਿਹੜੀ ਟ੍ਰਾਂਜੈਕਸ਼ਨ ਤੁਸੀਂ ਕੀਤੀ ਹੈ, ਤੁਸੀਂ ਕਿਸੇ ਤੋਂ ਪੈਸੇ ਲੈਣੇ ਆ, ਉਸ ਸੰਬੰਧ ਦੇ ਵਿੱਚ ਤੁਸੀਂ ਉਹਦੇ ਵਿੱਚ ਐਪਲੀਕੇਸ਼ਨ ਲਗਾ ਸਕਦੇ ਆ ਲੋਕ ਅਦਾਲਤ ਦੇ ਵਿੱਚ ਕਿ ਮੇਰੇ ਪੈਸੇ ਇਸ ਫਲਾਣੇ ਵਿਅਕਤੀ ਤੋਂ ਦਿਲਾਏ ਜਾਣ। ਇਹਦੇ ਵਿੱਚ ਸਭ ਤੋਂ ਪਹਿਲਾਂ ਮੀਡੀਏਸ਼ਨ ਕਰਾਉਂਦੇ ਆ, ਦੋਨੋਂ ਪਾਰਟੀਆਂ ਨੂੰ ਬੁਲਾਉਂਦੇ ਆ। ਮੀਡੀਏਸ਼ਨ ਸੈਂਟਰ ਬਣੇ ਆ ਅੱਜਕੱਲ੍ਹ ਸਰਕਾਰਾਂ ਦੇ, ਉੱਥੇ ਬਿਠਾ ਕੇ ਉਹਨਾਂ ਦੋਨੋਂ ਵਿਅਕਤੀਆਂ ਦੀ ਮਧਿਅਸਥਤਾ ਕਰਾਉਂਦੇ ਆ। ਜੇ ਤਾਂ ਉੱਥੇ ਸਮਝੌਤਾ ਹੋ ਜਾਂਦਾ ਤਾਂ ਠੀਕ ਹੈ, ਜੇ ਨਹੀਂ ਹੁੰਦਾ ਫਿਰ ਤੁਹਾਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ।
ਇਹ ਜਦ ਅਸੀਂ ਲੋਕ ਅਦਾਲਤ ਕੋ ਆਪਣੀ ਫਰਿਆਦ ਲੈ ਕੇ ਜਾਂਦੇ ਹਾਂ, ਥੋੜ੍ਹਾ ਜਿਹਾ ਦਰਸ਼ਕਾਂ ਨੂੰ ਇਸ ਬਾਰੇ ਜ਼ਰੂਰ ਦੱਸੋ ਕਿ ਉੱਥੇ ਕਿਸੇ ਤਰ੍ਹਾਂ ਦੀ ਕੋਈ ਕੋਰਟ ਫੀਸ ਲੱਗਦੀ ਹੈ ਜਾਂ ਤੁਹਾਨੂੰ ਕੋਈ ਆਪਣਾ ਵਕੀਲ ਸਾਹਿਬ ਕਰਨੇ ਪੈਂਦੇ ਹੈਗੇ, ਜਾਂ ਤੁਸੀਂ ਆਪਣੇ ਲੈਵਲ 'ਤੇ ਜਾ ਕੇ ਜਿਹੜਾ ਲੋਕ ਅਦਾਲਤ ਦੇ ਵਿੱਚ ਫਰਿਆਦ ਕਰ ਸਕਦੇ ਹੋ ਜੀ?
ਹਾਂਜੀ ਸਰ, ਇਹਦੇ ਵਿੱਚ ਇਹ ਹੈ ਕਿ ਜਦੋਂ ਆਪਾਂ ਕੋਰਟ ਫੀ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਜੇ ਤਾਂ ਅਸੀਂ ਕਮਰਸ਼ੀਅਲ ਕੋਰਟ 'ਚ ਜਾਂਦੇ ਹਾਂ, ਉੱਥੇ ਸਾਨੂੰ ਕੋਰਟ ਫੀ ਦੇਣੀ ਪੈਂਦੀ ਹੈ। ਸਿਵਲ ਕੋਰਟ ਦੇ ਵਿੱਚ ਜਾਂਦੇ ਹਾਂ, ਸਾਨੂੰ ਕੋਰਟ ਫੀ ਦੇਣੀ ਪੈਣੀ ਹੈ ਸੂਟ ਫॉर ਰਿਕਵਰੀ ਦੇ ਵਿੱਚ। ਜਦੋਂ ਅਸੀਂ ਲੋਕ ਅਦਾਲਤ ਜਾਂਦੇ ਹਾਂ, ਲੋਕ ਅਦਾਲਤ ਕੋਈ ਕੋਰਟ ਫੀ ਨਹੀਂ ਹੁੰਦੀ। ਲੋਕ ਅਦਾਲਤ ਇੱਕ ਆਮ ਵਿਅਕਤੀ ਵੀ ਜਾ ਕੇ ਆਪਣੀ ਫਰਿਆਦ ਦੇ ਸਕਦਾ। ਉਹ ਚਾਹੇ ਤਾਂ ਆਪਣੇ ਵਕੀਲ ਦੇ ਮਾਧਿਅਮ ਨਾਲ ਦੇ ਸਕਦਾ, ਉਹ ਚਾਹੇ ਤਾਂ ਖੁਦ ਦੇ ਸਕਦਾ। ਉਹਦੇ ਵਿੱਚ ਵਕੀਲ ਕਰਨਾ ਜ਼ਰੂਰੀ ਨਹੀਂ ਹੈ, ਉਹ ਖੁਦ ਵੀ ਕਰ ਸਕਦਾ, ਬਟ ਉਹ ਇੱਕ ਹੱਦ ਤੱਕ ਹੀ ਉਹਦੀ ਪੈਰਵੀ ਕਰ ਸਕੂਗਾ, ਉਸ ਤੋਂ ਬਾਅਦ ਉਹਨੂੰ ਵਕੀਲ ਕਰਨਾ ਹੀ ਪੈਣਾ।
ਠੀਕ ਹੈ ਜੀ। ਅਗਲੀ ਗੱਲ ਇਹ ਹੈ ਕਿ ਤੁਸੀਂ ਦੱਸ ਰਹੇ ਹੋ ਕਿ ਕਮਰਸ਼ੀਅਲ ਕੋਰਟਾਂ ਜਿਹੜੀਆਂ ਉਹ ਬਣਾਈਆਂ ਗਈਆਂ ਹਨ। ਪਹਿਲੇ ਤਾਂ ਸਾਡੇ ਦਰਸ਼ਕਾਂ ਨੂੰ ਆਹ ਦੱਸੋ ਕਿ ਸਾਨੂੰ ਆਪਣੇ ਸਮਾਜ ਦੇ ਵਿੱਚ, ਖਾਸ ਤੌਰ ਹਿੰਦੁਸਤਾਨ ਦੇ ਵਿੱਚ, ਜਿਹੜੀ ਕਮਰਸ਼ੀਅਲ ਕੋਰਟਸ ਦੀ ਲੋੜ ਕਿਉਂ ਪਈ? ਤਾਂ ਅਗਲੀ ਗੱਲ, ਕਮਰਸ਼ੀਅਲ ਕੋਰਟ ਤਾਂ ਜਿਹੜੀ ਇੱਕ ਦੀਵਾਨੀ ਅਦਾਲਤ ਹੈ, ਸਿਵਲ ਅਦਾਲਤ ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਹਾਂ, ਉਹ ਦੋਨਾਂ 'ਚ ਫਰਕ ਕੀ ਹੈ ਜੀ?
ਸਰ, ਇਹਦੀ ਲੋੜ ਕਿਉਂ ਪਈ? ਇਹ ਬਹੁਤ ਵਧੀਆ ਗੱਲ ਤੁਸੀਂ ਕੀਤੀ ਹੈ। ਜਿਹੜੀ ਦੀਵਾਨੀ ਅਦਾਲਤ, ਸਿਵਲ ਕੋਰਟ ਦੇ ਵਿੱਚ ਮੁਕੱਦਮੇ ਚੱਲਦੇ ਆ, ਇਹਨਾਂ ਦੇ ਪ੍ਰੋਸੀਜਰ ਬਹੁਤ ਪੁਰਾਣੇ ਬਣਾਏ ਹੋਏ ਆ, ਅੰਗਰੇਜ਼ਾਂ ਦੇ ਟਾਈਮ ਦੇ ਬਣਾਏ ਹੋਏ ਤੇ ਬਹੁਤ ਲੰਬੇ ਆ। ਇਹਦੇ ਵਿੱਚ ਫੈਸਲੇ ਹੁੰਦੇ ਹੁੰਦੇ ਹੀ 2-3 ਸਾਲ ਲੱਗ ਜਾਂਦੇ ਆ ਤੇ ਇਹਦੇ ਕਰਕੇ ਖਾਸ ਤੌਰ ਤੇ ਕਮਰਸ਼ੀਅਲ ਕੋਰਟਾਂ ਸੈਪਰੇਟ ਬਣਾਈਆਂ ਗਈਆਂ। ਸਭ ਤੋਂ ਪਹਿਲਾਂ ਇਹਨਾਂ ਦੇ ਜਿਹੜਾ ਮਹੱਤਵ ਸੀਗਾ, ਉਹ ਇਹ ਸੀਗਾ ਕਿ ਇਹਨੂੰ ਜਲਦੀ ਤੋਂ ਜਲਦੀ ਕੇਸ ਦਾ ਨਿਪਟਾਰਾ ਹੋ ਸਕੇ ਤੇ ਇੱਕ ਵਿਅਕਤੀ ਨੂੰ ਜਲਦੀ ਤੋਂ ਜਲਦੀ ਇਨਸਾਫ ਮਿਲ ਸਕੇ। ਤਾਂ ਕਰਕੇ ਕੰਜ਼ਿਊਮਰ ਕੋਰਟ, ਕਮਰਸ਼ੀਅਲ ਕੋਰਟਸ ਬਣਾਈਆਂ ਗਈਆਂ। ਕਮਰਸ਼ੀਅਲ ਕੋਰਟਸ ਦੇ ਵਿੱਚ ਜਿਹੜੀ ਵੀ ਕਮਰਸ਼ੀਅਲ ਐਕਟੀਵਿਟੀ ਕਰਦਾ ਇਨਸਾਨ, ਕਮਰਸ਼ੀਅਲ ਐਕਟੀਵਿਟੀ ਦਾ ਮਤਲਬ ਹੈ ਜਦੋਂ ਤੁਸੀਂ ਕਿਸੇ ਕੰਪਨੀ ਐਸਟੈਬਲਿਸ਼ ਕਰਕੇ ਉਹਦੇ ਵਿੱਚ ਆਪਣੇ ਕੋਈ ਵੀ ਗੁੱਡਸ ਦੀ ਲੈਣ ਦੇਣ ਕਰਦੇ ਹੋ, ਉਹ ਕਮਰਸ਼ੀਅਲ ਐਕਟੀਵਿਟੀ ਦੇ ਵਿੱਚ ਆਉਂਦਾ। ਤੇ ਕਮਰਸ਼ੀਅਲ ਐਕਟੀਵਿਟੀ ਦੇ ਵਿੱਚ ਜਦੋਂ ਤੁਸੀਂ ਕਿਸੇ ਤੋਂ ਪੈਸੇ ਦੀ ਕੋਈ ਰਿਕਵਰੀ ਕਰਨੀ ਹੈ, ਤੁਸੀਂ ਕਮਰਸ਼ੀਅਲ ਕੋਰਟ 'ਚ ਜਾ ਸਕਦੇ ਆ। ਪਰ ਇਹਦੇ ਵਿੱਚ ਇੱਕ ਲਿਮਿਟ ਹੈ ਕਿ 3 ਲੱਖ ਤੋਂ ਉੱਤੇ ਹੀ ਤੁਹਾਡੀ ਰਿਕਵਰੀ ਹੋਣੀ ਚਾਹੀਦੀ ਹੈ, ਕਮਰਸ਼ੀਅਲ ਐਕਟੀਵਿਟੀ ਹੋਣੀ ਚਾਹੀਦੀ ਹੈ, ਫਿਰ ਤੁਸੀਂ ਕਮਰਸ਼ੀਅਲ ਕੋਰਟ 'ਚ ਜਾ ਸਕਦੇ ਆ।
ਇਹ ਜਿੱਦਾਂ ਤੁਸੀਂ ਸਾਨੂੰ ਦੱਸਿਆ ਕਿ ਕਿਸੇ ਵਿਅਕਤੀ ਨੇ ਕਿਸੇ ਨਾਲ ਵਪਾਰ ਕੀਤਾ ਹੈ ਜਾਂ ਕਿਸੇ ਕੰਪਨੀ ਨੇ ਕੀਤਾ, ਤਾਂ ਜਿਹੜੇ ਵਪਾਰ ਦੀ ਕੀਮਤ 3 ਲੱਖ ਰੁਪਏ ਤੋਂ ਜ਼ਿਆਦਾ ਹੈ ਤਾਂ ਉਹ ਜਿਹੜਾ ਕਮਰਸ਼ੀਅਲ ਕੋਰਟ ਦੇ ਵਿੱਚ ਤੁਸੀਂ ਜਾ ਸਕਦੇ ਹੋ। ਕੀ ਕਮਰਸ਼ੀਅਲ ਕੋਰਟ ਦੇ ਵਿੱਚ ਵੀ ਜਿਹਨੂੰ ਅਸੀਂ ਮੀਡੀਏਸ਼ਨ ਕਹਿੰਦੇ ਹਾਂ ਅੰਗਰੇਜ਼ੀ ਦੇ ਵਿੱਚ, ਜਾਂ ਜਿਹੜਾ ਹੁੰਦਾ ਕਿ ਰਾਜ਼ੀਨਾਮਾ ਕਰਾਉਣ ਦਾ ਜਿਹੜਾ ਲੋਕ ਅਦਾਲਤਾਂ ਦੇ ਵਿੱਚ ਅਖਤਿਆਰ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ, ਜਦੋਂ ਵੀ ਤੁਸੀਂ ਕਮਰਸ਼ੀਅਲ ਕੋਰਟ ਦੇ ਵਿੱਚ ਆਪਣੀ ਕੇਸ ਦੀ ਐਪਲੀਕੇਸ਼ਨ ਫਾਈਲ ਕਰੋਗੇ, ਉਹ ਸਭ ਤੋਂ ਪਹਿਲਾਂ ਜੱਜ ਸਾਹਿਬ ਦੇ ਜਾਣ ਦੇ ਸਾਹਮਣੇ ਤੁਹਾਨੂੰ ਮੀਡੀਏਸ਼ਨ ਸੈਂਟਰ ਭੇਜਿਆ ਜਾਊਗਾ। ਉਹਦੇ ਵਿੱਚ ਮੀਡੀਏਸ਼ਨ ਸੈਂਟਰ ਜਿਹੜਾ DLSA ਦੇ ਵਿੱਚ ਕਾਨੂੰਨ ਦੇ ਮੁਤਾਬਿਕ ਬਣੇ ਗਏ ਹੈ, ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਦੇ ਮੁਤਾਬਿਕ, ਉਹਦੇ ਵਿੱਚ ਤੁਹਾਨੂੰ ਤੇ ਦੂਜੀ ਪਾਰਟੀ ਨੂੰ ਉੱਥੇ ਸੱਦਿਆ ਜਾਊਗਾ। ਇੱਕ ਬਕਾਇਦਾ mediator, approved mediator by the High Court ਉੱਥੇ ਬੈਠਣਗੇ। ਉਹ ਦੋਨੋਂ ਪਾਰਟੀਆਂ ਨੂੰ ਸੁਣਨਗੇ ਤੇ ਉਹਦੀ ਮਧਿਅਸਥਤਾ ਕਰਨ ਦੀ ਕੋਸ਼ਿਸ਼ ਕਰੂਗੇ, ਮਤਲਬ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰਨਗੇ ਕਿ ਪੈਸਿਆਂ ਦੇ ਲੈਣ ਦੇਣ ਜਿਹੜੀ ਹੋਈ ਹੈ ਕਮਰਸ਼ੀਅਲ ਐਕਟੀਵਿਟੀ, ਉਹਦੇ ਵਿੱਚ ਤੁਹਾਡਾ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕਰਨਗੇ ਕਿ ਤੁਹਾਨੂੰ ਉਹ ਪੈਸੇ ਦੀ ਰਿਕਵਰੀ ਕਰਾਈ ਜਾਵੇ। ਜੇ ਉੱਥੇ ਕੋਈ ਫੈਸਲਾ ਨਹੀਂ ਹੁੰਦਾ, ਫਿਰ ਉਹ ਕਮਰਸ਼ੀਅਲ ਕੋਰਟ ਦੇ ਵਿੱਚ ਮੀਡੀਏਟਰ ਸਾਹਿਬ ਉਹਨੂੰ ਰੈਫਰ ਕਰ ਦੇਣਗੇ। ਫਿਰ ਉੱਥੇ ਜੱਜ ਸਾਹਿਬ ਦੇ ਸਾਹਮਣੇ ਤੁਹਾਡਾ ਜਿਹੜਾ ਕੇਸ ਹੈ, ਉਹ ਕਮਰਸ਼ੀਅਲ ਕੋਰਟ ਦੇ ਵਿੱਚ ਚੱਲੂਗਾ।
ਸੋ ਕਹਿਣ ਦਾ ਭਾਵ ਵਕੀਲ ਸਾਹਿਬ ਇਹ ਹੈ ਕਿ ਜਦ ਵੀ ਕਿਸੇ ਕਮਰਸ਼ੀਅਲ ਕੋਰਟ ਦੇ ਵਿੱਚ ਕੇਸ ਲੱਗਦਾ ਹੈ ਤਾਂ ਸਭ ਤੋਂ ਪਹਿਲੀ ਜਿਹੜੀ ਜ਼ਰੂਰੀ ਗੱਲ ਹੈ ਕਿ ਇੱਕ ਵਾਰ ਉਸ ਕੇਸ ਨੂੰ ਜਿਹੜਾ ਉਹ ਲੋਕ ਅਦਾਲਤ ਦੇ ਵਿੱਚ, ਕਹਿਣ ਦਾ ਭਾਵ ਕਿ ਮੀਡੀਏਸ਼ਨ ਲਈ ਭੇਜਿਆ ਜਾਊਗਾ ਕਿ ਗੱਲਬਾਤ ਦੇ ਸਿਲਸਿਲੇ ਨਾਲ ਇਹਨਾਂ ਦਾ ਮਸਲਾ ਜਿਹੜਾ ਕੀਤਾ ਹੱਲ ਹੋ ਸਕੇ।
ਹਾਂਜੀ, ਇਹ ਭੇਜਿਆ ਜਾਊਗਾ ਜੀ।
ਤਾਂ ਇਸ ਦੇ ਨਾਲ ਹੀ ਇੱਕ ਹੋਰ ਸਵਾਲ ਹੈ ਜੀ। ਕਈ ਵਾਰ ਅਸੀਂ ਦੇਖਦੇ ਹਾਂ ਕਿ ਆਮ ਜਿਹੜਾ ਵਿਅਕਤੀ ਹੈ ਉਸ ਨੂੰ ਕਾਨੂੰਨ ਦੀ ਬਾਹਲੀ ਸਮਝ ਨਹੀਂ ਹੁੰਦੀ। ਜਿੱਦਾਂ ਹੁਣ ਕਮਰਸ਼ੀਅਲ ਕੋਰਟਾਂ ਬਣ ਗਈਆਂ, ਇਹਦੇ ਉੱਤੇ 2016 ਦੇ ਵਿੱਚ ਇੱਕ ਕਮਰਸ਼ੀਅਲ ਕੋਰਟਸ ਐਕਟ ਵੀ ਆ ਗਿਆ। ਉਹ 2016 ਤੋਂ ਬਾਅਦ ਕੋਈ ਵਿਅਕਤੀ, ਜੇ ਇਸ ਵਿਅਕਤੀ ਨੇ ਕਿਸੇ ਤੋਂ ਪੈਸੇ ਲੈਣੇ ਹੋਣ, ਉਹ ਆਮ ਦੀਵਾਨੀ ਅਦਾਲਤ ਵਿੱਚ ਆਪਣਾ ਕੇਸ ਲਾ ਦਿੰਦਾ ਹੈ ਤਾਂ ਮਾਨਯੋਗ ਅਦਾਲਤ ਉਸ ਦੇ ਉੱਤੇ ਉਹ ਫੈਸਲਾ ਦੇ ਦਿੰਦੇ ਨੇ। ਉਹ ਫੈਸਲਾ ਕਿੰਨਾ ਕੁ ਕਾਰਗਰ ਹੋਏਗਾ ਕਿ ਜਾਂ ਫਿਰ ਉਹਨੂੰ ਵਾਪਸ ਕਮਰਸ਼ੀਅਲ ਕੋਰਟ ਹੀ ਜਾਣਾ ਪਊਗਾ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸਿਓ ਜੀ।
ਉਹ ਇੱਕ ਇਨਸਾਨ ਨੂੰ ਜੇ ਤਾਂ ਕਮਰਸ਼ੀਅਲ ਐਕਟੀਵਿਟੀ ਦੇ ਵਿੱਚ ਉਹ ਕਵਰ ਹੁੰਦਾ, ਤਾਂ ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਮਰਸ਼ੀਅਲ ਕੋਰਟ ਦੇ ਵਿੱਚ ਹੀ ਆਪਣਾ ਕੇਸ ਫਾਈਲ ਕਰੇ। ਜੇ ਉਹ ਨਹੀਂ ਕਰਦਾ, ਉਹ ਦੀਵਾਨੀ ਸਿਵਲ ਕੋਰਟ ਦੇ ਵਿੱਚ ਫਾਈਲ ਕਰ ਦਿੰਦਾ ਸੂਟ ਫॉर ਰਿਕਵਰੀ, ਤੇ ਉਹਦੇ ਵਿੱਚ ਜੱਜ ਸਾਹਿਬ ਦੇ ਉੱਤੇ ਇੱਕ ਉਹਨਾਂ ਦੀ ਡਿਸਕ੍ਰਿਸ਼ਨ ਹੈ ਕਿ ਉਹ ਕੇਸ ਚਲਾ ਵੀ ਸਕਦੇ ਆ, ਤੁਹਾਡਾ ਫੈਸਲਾ ਵੀ ਦੇ ਸਕਦੇ ਆ, ਜਾਂ ਉਹ ਕਮਰਸ਼ੀਅਲ ਕੋਰਟ ਦੇ ਵਿੱਚ ਉਹਨੂੰ ਟ੍ਰਾਂਸਫਰ ਵੀ ਕਰ ਸਕਦੇ ਆ, ਜਿਹੜੇ ਸਿਵਲ ਜੱਜ ਸੀਨੀਅਰ ਡਿਵੀਜ਼ਨ ਹੁੰਦੇ ਆ। ਜੇ ਤੁਹਾਡਾ ਫੈਸਲਾ ਉੱਥੇ ਹੋ ਜਾਂਦਾ, ਫਿਰ ਤੁਸੀਂ ਉਹਦੀ ਐਗਜ਼ੀਕਿਊਸ਼ਨ ਕਰਾ ਸਕਦੇ ਆ।
ਠੀਕ ਹੈ ਜੀ। ਇਸ ਤੋਂ ਅਗਲਾ ਸਵਾਲ ਹੈ ਜੀ, ਤੁਸੀਂ ਗੱਲ ਕੀਤੀ ਸੀ ਕਿ MSME ਜੀ, ਕਿ ਜਿੱਥੇ ਜਿਹੜੇ ਛੋਟੇ ਵਪਾਰੀ ਹਨ ਜਾਂ ਛੋਟੀਆਂ ਜਿਹੜੀਆਂ ਕੰਪਨੀਆਂ ਹਨ, ਉਹ ਪੈਸੇ ਦੀ ਰਿਕਵਰੀ ਲਈ ਜਾ ਸਕਦੀਆਂ।
ਹਾਂਜੀ।
ਸਾਡੇ ਦਰਸ਼ਕਾਂ ਨੂੰ ਇਹਦੇ ਬਾਰੇ ਇਹ ਜ਼ਰੂਰ ਦੱਸੋ ਕਿ ਸਭ ਤੋਂ ਪਹਿਲਾਂ ਕਿ MSME ਕੋਰਟਾਂ, ਜਿੱਥੇ ਦੀਵਾਨੀ ਦੀਆਂ ਅਦਾਲਤਾਂ ਹੁੰਦੀਆਂ ਹਨ ਜਾਂ ਕਮਰਸ਼ੀਅਲ ਕੋਰਟਸ ਹੁੰਦੀਆਂ, ਉਸੇ ਕੰਪਲੈਕਸ ਦੇ ਵਿੱਚ ਹੁੰਦੀਆਂ ਜਾਂ ਕਿਤੇ ਹੋਰ ਹੁੰਦੀਆਂ, ਪਹਿਲੀ ਗੱਲ। ਦੂਜੀ ਗੱਲ, ਜਦ ਤੁਸੀਂ ਇਹ ਕੇਸ ਕਰਨਾ ਹੈ, ਕੀ ਇਹ ਤੁਹਾਨੂੰ ਉੱਥੇ ਫਿਜ਼ੀਕਲੀ ਜਾ ਕੇ ਕਰਨਾ ਪਊਗਾ ਕਿ ਤੁਸੀਂ ਆਨਲਾਈਨ ਵੀ ਇਹ ਕਰ ਸਕਦੇ? ਇਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸਿਓ।
ਹਾਂਜੀ, ਜਿਹੜੇ MSME ਦੀ ਅਦਾਲਤਾਂ ਹੈ, ਇਹ MSME ਦੇ ਟ੍ਰਿਬਿਊਨਲ ਹਨ। ਇਹਦੇ ਵਿੱਚ ਇਹ ਜੁਡੀਸ਼ੀਅਲ ਕੰਪਲੈਕਸ ਤੋਂ ਸੈਪਰੇਟ ਹੁੰਦੇ ਆ।
ਠੀਕ ਹੈ ਜੀ।
ਇਹਦੇ ਜਿਹੜੇ ਅਫਸਰ ਹੁੰਦੇ ਆ, ਉਹ ਸਭ ਤੋਂ ਪਹਿਲਾਂ DC ਸਾਹਿਬ ਹੋਊਗੇ, ਨਾਲ ਕੰਪਨੀ ਦੇ ਮੈਂਬਰ ਵੀ ਹੋਣਗੇ, ਆਪਣੇ ਲਾਇਰਸ ਦੇ ਵਿੱਚੋਂ ਵੀ ਮੈਂਬਰ ਜਿਹੜੇ ਆ ਅਪਾਇੰਟ ਕੀਤੇ ਜਾਂਦੇ ਆ। ਉਹ ਜਿਹੜੇ ਪੈਨਲ ਹੋਊਗਾ, ਉਹ ਉਸ ਅਦਾਲਤ ਨੂੰ ਚਲਾਊਗਾ। ਇਹਦੇ ਵਿੱਚ ਇਹ ਹੈ ਕਿ ਤੁਸੀਂ ਜਿਹੜੀ ਸਭ ਤੋਂ ਪਹਿਲੀ ਗੱਲ ਹੈ, ਜੇ ਤੁਸੀਂ MSME ਦੇ ਵਿੱਚ ਰਜਿਸਟਰ ਹੋ ਤਾਂ ਤੁਸੀਂ MSME ਦੇ ਟ੍ਰਿਬਿਊਨਲ ਦੇ ਵਿੱਚ ਜਾ ਸਕਦੇ ਆ।
ਠੀਕ ਹੈ।
ਤੇ ਦੀਵਾਨੀ ਕੋਰਟਾਂ ਦੇ ਇਹਦਾ ਫਰਕ ਇਹ ਹੈ ਕਿ ਤੁਹਾਨੂੰ ਇੱਥੇ ਕੋਰਟ ਫੀ ਨਹੀਂ ਦੇਣੀ ਪੈਣੀ। ਤੇ ਨਾਲ ਤੁਸੀਂ ਜਿਹੜਾ ਕੇਸ ਫਾਈਲ ਕਰ ਸਕਦੇ ਆ, ਤੁਸੀਂ ਆਪਣੇ EMPLOYEE ਦੇ ਥਰੂ ਵੀ ਕਰ ਸਕਦੇ ਆ, ਵਕੀਲ ਦੇ ਥਰੂ ਵੀ ਕਰ ਸਕਦੇ ਆ।
ਠੀਕ ਹੈ ਜੀ।
ਤੁਸੀਂ ਖੁਦ ਵੀ ਆਥੋਰਾਈਜ਼ਡ ਹੋ MSME ਦੇ ਵਿੱਚ ਆਪਣਾ ਕੇਸ ਫਾਈਲ ਕਰਨ ਦੀ। ਇਹਦੇ ਵਿੱਚ ਤੁਹਾਨੂੰ ਫਿਜ਼ੀਕਲ ਤੌਰ ਤੇ ਵੀ ਤੁਸੀਂ ਆਪਣੀ ਫਾਈਲ ਫੋਲੋ ਅਪ ਕਰ ਸਕਦੇ ਆ, ਤੁਸੀਂ ਆਨਲਾਈਨ ਵੀ ਆਪਣੀ ਕੰਪਲੇਂਟ ਜਿਹੜੀ MSME tribunal ਦੀ ਹੈ ਵੈਬਸਾਈਟ, ਉੱਥੇ ਫਾਈਲ ਕਰ ਸਕਦੇ ਆ।
ਠੀਕ ਹੈ ਜੀ। ਵਕੀਲ ਸਾਹਿਬ, ਅਸੀਂ ਇਸ ਸਿਲਸਿਲੇ ਨੂੰ ਹੋਰ ਅੱਗੇ ਵਧਾਉਂਦੇ ਹਾਂ ਪ੍ਰੋਗਰਾਮ ਨੂੰ ਆਪਣੇ ਨੂੰ, ਤਾਂ ਇਹਦੇ ਵਿੱਚ ਇੱਕ ਗੱਲ ਆਹ ਆਉਂਦੀ ਹੈ ਕਿ ਅੱਜ ਦਾ ਜਿਹੜਾ ਦੌਰ ਹੈ, ਉਹ ਦੌਰ ਹੈ ਵਪਾਰ ਦਾ। ਵਪਾਰ ਦੇ ਵਿੱਚ ਅਸੀਂ ਕਈ ਵਾਰ ਦੇਖਦੇ ਹਾਂ ਕਿ ਕਿਸੇ ਨੇ ਵਿਅਕਤੀ ਨੇ ਕਿਸੇ ਵਿਅਕਤੀ ਦੇ ਪੈਸੇ ਨਹੀਂ ਦਿੱਤੇ ਤਾਂ ਉਹ ਆਪਣੀ ਜਿਹੜੀ ਫਰਿਆਦ ਲੈ ਕੇ ਪੁਲਿਸ ਕੋਲ ਜਾਂਦਾ ਹੈ ਜਾਂ ਕੋਸ਼ਿਸ਼ ਕਰਦੇ ਹਨ ਕਿ 420 ਦਾ ਪਰਚਾ ਹੋ ਜਾਵੇ, ਜਾਂ ਅਸੀਂ ਕਈ ਵਾਰ ਦੇਖਦੇ ਹਾਂ ਕਿ 420, 406 ਦੇ ਪਰਚੇ ਹੋ ਜਾਂਦੇ ਹਨ। ਕੀ ਕਾਨੂੰਨ ਮੁਤਾਬਕ ਐਦਾਂ ਹੋ ਸਕਦਾ ਹੈ? ਜੇ ਹੋ ਜਾਂਦਾ ਹੈ ਤਾਂ ਉਸ ਦੇ ਅੱਗੇ ਕੀ ਹੱਲ ਹਨ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਹਾਂਜੀ, ਬਹੁਤ ਵਧੀਆ ਸਵਾਲ ਤੁਸੀਂ ਪੁੱਛਿਆ। ਜਦੋਂ ਆਪਾਂ 420 ਦੀ ਗੱਲ ਕਰਦੇ ਹਾਂ, 420 ਦਾ ਮਤਲਬ ਹੁੰਦਾ ਫਰਾਡ, ਚੀਟਿੰਗ। ਇਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਇਹ ਦੇਖੀ ਜਾਵੇ ਕਿ ਜਦੋਂ ਕੋਈ ਇਨਸਾਨ ਇੱਕ ਦੂਜੇ ਇਨਸਾਨ ਨਾਲ ਕੋਈ ਵੀ ਐਕਟੀਵਿਟੀ ਕਰਦਾ ਹੈ, ਉਹਦੇ ਵਿੱਚ ਉਹ ਕੋਈ ਵੀ ਪੈਸੇ ਦੀ ਲੈਣ ਦੇਣ ਕਰਦਾ ਹੈ, ਜਿਸ ਇਨਸਾਨ ਤੋਂ ਉਹਨੇ ਪੈਸੇ ਵਸੂਲਨੇ ਹਨ, ਉਹਦੀ ਜਿਹੜੀ ਨੀਅਤ ਨਾਲ ਉਹਨੇ ਕੰਮ ਕੀਤਾ, ਉਹ ਬਹੁਤ ਮਾਇਨੇ ਰੱਖਦਾ ਕਿ ਉਹਦੀ ਜਿਹੜੀ ਨੀਅਤ ਆ, ਉਹ ਸ਼ੁਰੂ ਤੋਂ ਹੀ ਡਿਸਓਨੈਸਟ ਹੋਣੀ ਚਾਹੀਦੀ ਹੈ, ਕਿ ਮਤਲਬ ਇੱਕ ਹੁੰਦਾ ਕਿ ਜਦੋਂ ਤੁਸੀਂ ਕੋਈ ਸਿਵਲ ਐਕਟੀਵਿਟੀ ਦੇ ਵਿੱਚ ਕਿਸੇ ਨਾਲ ਕੋਈ ਲੈਣ ਦੇਣ ਸੰਬੰਧੀ ਕਰਦੇ ਆ, ਤੁਸੀਂ ਕਿਸੇ ਨੂੰ ਮਾਲ ਕ੍ਰੈਡਿਟ ਦੇ ਵਿੱਚ ਵੇਚਿਆ, ਉਧਾਰ ਤੇ ਵੇਚਿਆ, ਅਗਲੇ ਪੈਸਾ ਨਹੀਂ ਦੇ ਸਕਿਆ। ਇੱਕ ਹੁੰਦਾ ਜਿਹਦੀ ਨੀਅਤ ਸ਼ੁਰੂ ਤੋਂ ਹੀ ਹੁੰਦੀ ਹੈ ਕਿ ਮੈਂ ਦੂਸਰੇ ਇਨਸਾਨ ਨੂੰ ਠੱਗਣਾ, ਮੈਂ ਇਹਦੇ ਪੈਸੇ ਨਹੀਂ ਦੇਣੇ, ਫਿਰ ਉਹਦੇ ਵਿੱਚ ਉਹ 420 ਦੇ ਵਿੱਚ ਉਹਦੀ ਠੱਗੀ ਕਰਨ ਦੇ ਸੰਬੰਧ ਦੇ ਵਿੱਚ ਉਹ ਕਵਰ ਹੋ ਸਕਦਾ ਹੈ। ਬਟ ਇਹਦੇ ਵਿੱਚ ਸੁਪਰੀਮ ਕੋਰਟ ਦੀ ਰੂਲਿੰਗ ਹੈ ਕਿ ਜਿਹੜੀ ਸਿਵਲ ਐਕਟੀਵਿਟੀ ਹੈ, ਸਿਵਲ ਟ੍ਰਾਂਜੈਕਸ਼ਨ ਹੈ, ਸਿਵਲ ਡਿਸਪਿਊਟ ਹੈ, ਇਹਨੂੰ 420 ਦੇ ਦਾਇਰੇ ਤੋਂ ਸੈਪਰੇਟ ਰੱਖਿਆ ਜਾਵੇ, ਅਲੱਗ ਰੱਖਿਆ ਜਾਵੇ, ਬਾਹਰ ਰੱਖਿਆ ਜਾਵੇ।
ਠੀਕ ਹੈ ਜੀ।
ਕਿ ਪੁਲਿਸ ਨੂੰ ਹਦਾਇਤ ਹੈ ਕਿ ਸਿਵਲ ਐਕਟੀਵਿਟੀ ਦੇ ਵਿੱਚ ਉਹ 420 406 ਦਾ ਪਰਚਾ ਨਾ ਦਰਜ ਕਰਨ, ਉਹਦੀ ਕੰਪਲੇਂਟ ਜਿਹੜੀ ਹੈ ਉਹਨੂੰ ਸਿਵਲ ਕੋਰਟ ਦੇ ਵਿੱਚ ਫਾਰਵਰਡ ਕਰਨ। ਜੇ ਪਰਚਾ ਹੋ ਜਾਂਦਾ ਹੈ, ਫਿਰ ਉਹ ਇਨਸਾਨ ਉਹਨੂੰ ਚੈਲੰਜ ਕਰ ਸਕਦਾ ਹੈ, ਹਾਈ ਕੋਰਟ ਦੇ ਵਿੱਚ ਕੁਐਸਚਨ ਪਾ ਸਕਦਾ ਹੈ, ਆਪਣੀ ਬੇਲ ਅਪਲਾਈ ਕਰ ਸਕਦਾ ਹੈ ਇਹ ਇਸ ਪੁਆਇੰਟ ਦੇ ਉੱਤੇ ਕਿ ਇਹ ਸਿਵਲ ਡਿਸਪਿਊਟ ਹੈ। ਅਦਰਵਾਈਜ਼ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਕਿ ਸਿਵਲ ਡਿਸਪਿਊਟ ਨੂੰ 420 IPC ਦੇ ਅੰਡਰ ਕਵਰ ਨਾ ਕੀਤਾ ਜਾਵੇ।
ਠੀਕ ਹੈ ਜੀ। ਅੱਜ ਦਾ ਜਿਹੜਾ ਦੌਰ ਹੈ, ਵਪਾਰ ਦੇ ਨਾਲ ਨਾਲ ਇੱਕ ਜਿਹੜਾ ਇਹ ਦੌਰ ਹੈ, ਇਹ ਹੈ ਜੀ ਆਨਲਾਈਨ ਜਿਹੜਾ ਹੈਗਾ, ਹਰ ਕੰਮ ਜਿਹੜਾ ਹੈ ਆਨਲਾਈਨ ਹੁੰਦਾ ਹੈ। ਤਾਂ ਜਿਹੜੀਆਂ ਸਾਡੇ ਜਿਹੜੇ ਪੈਸੇ ਦਾ ਵੀ ਲੈਣ ਦੇਣ ਹੈ ਵਪਾਰ ਦੇ ਵਿੱਚ, ਉਹ ਆਨਲਾਈਨ ਜਿਹਨੂੰ ਟ੍ਰਾਂਜੈਕਸ਼ਨ ਕਹਿੰਦੇ ਆ, ਉਹਦੇ ਨਾਲ ਹੁੰਦਾ ਹੈ। ਜਦ ਤੁਸੀਂ ਆਨਲਾਈਨ ਟ੍ਰਾਂਜੈਕਸ਼ਨਾਂ ਕਰਦੇ ਹੋ ਤਾਂ ਉਸ ਵੇਲੇ ਸਾਨੂੰ ਕਿੰਨਾ ਕੁ ਸਤਰਕ ਹੋਣਾ ਚਾਹੀਦਾ, ਕਿਉਂਕਿ ਅਸੀਂ ਰੋਜ਼ ਸਮਾਜ ਦੇ ਵਿੱਚ ਦੇਖਦੇ ਹਾਂ, ਅਖਬਾਰ ਵਿੱਚ ਪੜ੍ਹਦੇ ਹਾਂ ਕਿ ਆਨਲਾਈਨ ਜਿਹੜੀ ਉਹ ਠੱਗੀ ਵੱਜੀ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਹਾਂਜੀ ਸਰ, ਅੱਜ ਕੱਲ੍ਹ ਬੜਾ ਇੱਕ ਐਪ ਦਾ ਮਾਹੌਲ ਚੱਲਿਆ ਹੋਇਆ, ਦੌਰ ਚੱਲਿਆ ਹੋਇਆ ਐਪਾਂ ਦਾ, ਜਿਹਨੂੰ ਆਪਾਂ ਮੋਬਾਈਲ ਦੇ ਵਿੱਚ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹਾਂ। ਇਹਦੇ ਵਿੱਚ ਜਦੋਂ ਅਸੀਂ ਪੈਸੇ ਦੀ ਲੈਣ ਦੇਣ ਕਰਦੇ ਹਾਂ, ਇਹਦੇ ਵਿੱਚ ਸਾਨੂੰ ਜਿਹੜੇ ਐਪ ਦੇ ਥਰੂ ਅਸੀਂ ਡੀਲ ਕਰ ਰਹੇ ਹਾਂ, ਜਾਂ ਬੈਂਕ ਦਾ ਐਪ ਵੀ ਹੋ ਸਕਦਾ ਹੈ, ਇਹਦੇ ਵਿੱਚ ਹੋਰ ਪਲੇਟਫਾਰਮ ਵੀ ਹੈ, ਜਿੱਦਾਂ ਗੂਗਲ ਪੇ ਆ, ਫੋਨ ਪੇ ਆ, ਉਹਦੇ ਮਾਧਿਅਮ ਨਾਲ ਵੀ ਅਸੀਂ ਜਿਹੜੇ ਆ ਆਪਣੇ ਬੈਂਕ ਅਕਾਊਂਟ ਨੂੰ ਲਿੰਕ ਕਰਕੇ ਉਹਦੇ ਤੇ ਟ੍ਰਾਂਜੈਕਸ਼ਨ ਕਰ ਸਕਦੇ ਆ।
ਠੀਕ ਹੈ ਜੀ।
ਬਟ ਇਹਦੇ ਵਿੱਚ ਸਭ ਤੋਂ ਜਿਹੜੀ ਗੱਲ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਆ ਕਿ ਜਿਹੜੇ ਗਵਰਨਮੈਂਟ ਅਪਰੂਵਡ ਐਪਸ ਆ, ਆਪਾਂ ਸਿਰਫ ਉਹਨਾਂ ਦੇ ਮਾਧਿਅਮ ਨਾਲ ਡੀਲ ਕरें ਤੇ ਤਾਂ ਕਰਕੇ ਸਾਡੇ ਪੈਸੇ ਜਿਹੜੇ ਆ ਉਹ ਸੇਫ ਰਹਿ ਸਕੇ।
ਠੀਕ ਹੈ ਜੀ।
ਅਦਰਵਾਈਜ਼ ਗਵਰਨਮੈਂਟ ਅਪਰੂਵਡ ਐਪਸ ਜਿਹੜੇ ਨਹੀਂ ਹੈ, ਜੇ ਤੁਸੀਂ ਉਹਨਾਂ ਤੇ ਟ੍ਰਾਂਜੈਕਸ਼ਨ ਕਰਦੇ ਹੋ, ਫਿਰ ਤੁਹਾਡੀ ਠੱਗੀ ਵੱਜਣ ਦੀ ਜਿਹੜੀ ਹਾਲਾਤ ਹੈ ਉਹ ਜ਼ਿਆਦਾ ਹੈ।
ਕਈ ਵਾਰ ਅਸੀਂ ਦੇਖਦੇ ਹਾਂ ਕਿ ਆਨਲਾਈਨ ਟ੍ਰਾਂਜੈਕਸ਼ਨ ਹੁੰਦੀ ਹੈ ਤਾਂ ਉਹਦੇ ਵਿੱਚ ਜਿਹੜਾ ਵਿਅਕਤੀ ਹੈ ਜਿਹਨੇ ਉਹ ਟ੍ਰਾਂਜੈਕਸ਼ਨ ਕੀਤੀ, ਉਹਦਾ ਕੋਈ ਕਸੂਰ ਨਹੀਂ ਹੁੰਦਾ ਜੀ। ਉਹਦੇ ਬਾਵਜੂਦ ਵੀ ਉਸਦੇ ਜਿਹੜੇ ਪੈਸੇ ਕੱਟੇ ਜਾਂਦੇ ਹਨ ਜਾਂ ਉਸ ਨਾਲ ਠੱਗੀ ਵੱਜ ਜਾਂਦੀ ਹੈ। ਉੱਥੇ ਉਸ ਵਿਅਕਤੀ ਦੇ ਕੀ ਹੱਕ ਹਨ ਜਾਂ ਉਸ ਕੋ ਕੀ ਕੀ ਹੋਰ ਜਿਹੜੇ ਕੀ ਕਹਿ ਸਕਦੇ ਐਵਨਿਊਜ਼ ਹਨ ਕਿ ਜਿੱਥੇ ਜਾ ਕੇ ਉਹ ਸ਼ਿਕਾਇਤ ਕਰ ਸਕਦਾ ਜਾਂ ਉਸ ਨੂੰ ਪੈਸੇ ਵੀ ਵਾਪਸ ਮਿਲ ਸਕਦੇ ਹਨ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਜੀ।
ਸਭ ਤੋਂ ਪਹਿਲਾਂ ਵਕੀਲ ਸਾਹਿਬ, ਜਦੋਂ ਵੀ ਕਿਸੇ ਇਨਸਾਨ ਨਾਲ ਕੋਈ ਆਨਲਾਈਨ ਠੱਗੀ ਵੱਜੇ, ਉਹਦੇ ਬੈਂਕ ਦੇ ਵਿੱਚ ਪੈਸੇ ਨਿਕਲਣ, ਉਹ ਕਿਸ ਹਾਲਾਤਾਂ ਤੇ ਕਿਸ ਸੂਰਤ 'ਚ ਨਿਕਲੇ ਆ, ਕੀ ਉਹਨੇ ਉਹਦਾ OTP share ਕੀਤਾ ਜਾਂ ਬਿਨਾਂ OTP ਤੋਂ ਉਹਦੇ ਬੈਂਕ ਅਕਾਊਂਟ ਦੇ ਵਿੱਚ ਪੈਸੇ ਜਿਹੜੇ ਆ ਕੱਟ ਗਏ ਆ।
RBI ਦੀ ਗਾਈਡਲਾਈਨ ਹੈ ਕਿ ਜੇ ਤੁਹਾਡੇ ਨਾਲ ਕੋਈ ਵੀ ਆਨਲਾਈਨ ਫਰਾਡ ਜਾਂ ਠੱਗੀ ਹੋਈ ਹੈ, ਤੁਸੀਂ 24 ਘੰਟੇ ਦੇ ਅੰਦਰ ਅੰਦਰ ਇਹਦੀ ਜਿਹੜੀ ਡਿਸਪਿਊਟ ਰੇਸ ਕਰਨਾ ਹੁੰਦਾ ਆਪਣੇ ਬੈਂਕ ਓਮਬਡਸਮੈਨ ਦੇ ਵਿੱਚ, ਜਾਂ ਨਾਰਮਲ ਭਾਸ਼ਾ 'ਚ ਕਹੀਏ ਤੇ ਤੁਸੀਂ ਆਪਣੇ ਬੈਂਕ ਦੇ ਕੋਲ ਜਾਓ, ਇਹਦੀ ਡਿਸਪਿਊਟ ਰੇਸ ਕਰੋ। ਫਿਰ ਬੈਂਕ ਦੇਖੂਗਾ ਕਿ ਕਿਹੜੇ ਹਾਲਾਤਾਂ ਦੇ ਵਿੱਚ ਤੁਹਾਡੇ ਪੈਸੇ ਤੁਹਾਡੇ ਅਕਾਊਂਟ 'ਚੋਂ ਕੱਟੇ ਗਏ ਆ। ਫਿਰ ਜੇ ਤੁਹਾਡਾ ਕੋਈ ਕਸੂਰ ਨਹੀਂ ਹੈ, ਫਿਰ ਬੈਂਕ ਇਹਨੂੰ ਰਿਫੰਡ ਕਰਨ ਦੇ ਉੱਤੇ ਜ਼ੋਰ ਲਾਊਗਾ। ਅਦਰਵਾਈਜ਼ ਜੇ ਬੈਂਕ ਇਹਦੇ ਉੱਤੇ ਐਕਸ਼ਨ ਨਹੀਂ ਲੈਂਦਾ, ਫਿਰ ਤੁਸੀਂ ਜਿਹੜੇ ਕਾਨੂੰਨ ਦੇ ਮੁਤਾਬਿਕ ਤੁਸੀਂ ਕੰਜ਼ਿਊਮਰ ਐਕਟ ਦੇ ਵਿੱਚ ਵੀ ਜਾ ਸਕਦੇ ਹੋ, ਤੁਸੀਂ ਦੀਵਾਨੀ ਅਦਾਲਤ ਦੇ ਵਿੱਚ ਵੀ ਜਾ ਸਕਦੇ ਹੋ।
ਵਕੀਲ ਸਾਹਿਬ, ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣਾ ਅੱਜ ਦਾ ਪ੍ਰੋਗਰਾਮ ਅੱਗੇ ਹੋਰ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ।